ਰੱਬ ਦਾ ਸ਼ੁਕਰ ਅਦਾ ਕਰਦਾ ਕਿ ਜਿਹਨੇ ਸਾਨੂੰ ਇਹ ਤੌਫੀਕ ਬਖਸ਼ੀ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ ਮਾਲੇਰਕੋਟਲਾ ਦੀ ਇਸ ਇਤਿਹਾਸਕ ਧਰਤੀ ਤੇ ਬਣਨ ਜਾ ਰਹੇ ਮੈਡੀਕਲ ਕਾਲਜ ਦਾ ਜਿਹੜਾ ਪੂਰਾ ਉਸ ਦਾ ਸਕੈਚ ਹੈ, ਉਸ ਦਾ ਨਕਸ਼ਾ, ਉਸ ਦੀ DPR, ਉਸ ਦੇ ਵਿੱਚ ਕਿੰਨਾ ਸਟਾਫ ਹੋਏਗਾ, ਕਿੰਨੀ ਉਸ ਦੀ ਕੰਸਟਰਕਸ਼ਨ ਕਾਸਟ ਹੋਏਗੀ, ਕਿਹੜੀਆਂ ਕਿਹੜੀਆਂ ਰਿਕੁਆਇਰਮੈਂਟਸ ਹਨ ਜੋ ਸੈਂਟਰ ਗੌਰਮੈਂਟ ਨੇ ਸਾਡੇ ਕੋਲ ਮੰਗੀਆਂ ਸੀ, ਤੇ ਉਹ ਸਾਰੇ ਹੀ ਅਸੀਂ ਮਤਲਬ ਵੀ ਪੂਰੀਆਂ ਕਰਕੇ ਆਹ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੈ, ਆਹ ਮੈਡੀਕਲ ਕਾਲਜ ਦਾ ਨਕਸ਼ਾ ਹੈ ਔਰ ਇਹ ਅਸੀਂ ਪ੍ਰਵਾਨਗੀ ਲਈ ਭੇਜ ਦਿੱਤਾ ਹੈ ਔਰ ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਹੀ ਇਸ ਦੀ ਪ੍ਰਵਾਨਗੀ ਆ ਜਾਏਗੀ। ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਹੈ ਉਹ ਫਾਊਂਡੇਸ਼ਨ ਸਟੋਨ ਦਾ ਹੋਏਗਾ। ਆਮ ਤੌਰ ਤੇ ਜਿਹੜੇ ਲੋਕ ਇਸ ਲਾਈਨ ਨਾਲ ਸੰਬੰਧਿਤ ਨਹੀਂ ਹਨ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਮਤਲਬ ਹੈ ਵੀ ਅਣਲੋੜੀ ਦੇਰੀ ਹੋ ਰਹੀ ਹੈ। ਇਹ ਜਿਹੜੇ ਪ੍ਰੋਜੈਕਟ ਹੁੰਦੇ ਨੇ, ਇਹਨਾਂ ਨੂੰ ਮਤਲਬ ਹੈ ਵੀ ਪਾਏ ਤਕਮੀਲ ਤੱਕ ਪਹੁੰਚਾਉਣ ਲਈ ਬਹੁਤ ਕਈ ਪੜਾਅ ਹੁੰਦੇ ਨੇ। ਉਹ ਸਾਰੇ ਪੜਾਅ ਜਿਹੜੇ ਨੇ, ਉਹ ਪੂਰੇ ਕਰਨੇ ਸਮਾਂ ਲੈਂਦੇ ਨੇ। ਤੋ ਇਸ ਕਰਕੇ ਅਸੀਂ ਤੇ ਦਿਨ ਰਾਤ ਲੱਗੇ ਹੋਏ ਹਾਂ। ਜਦੋਂ ਇਹ ਪ੍ਰਪੋਜ਼ਲ ਬਣਾਈ ਸੀ ਅਸੀਂ, ਔਰ ਉਸੇ ਦਿਨ ਤੋਂ ਅਸੀਂ ਇਹਦੇ ਮਗਰ ਲੱਗੇ ਹੋਏ ਹਾਂ। ਪਹਿਲੇ ਪੜਾਅ 'ਚ ਅਸੀਂ ਜ਼ਮੀਨ ਪ੍ਰਾਪਤੀ ਲਈ ਜਦੋਜਹਿਦ ਕੀਤੀ ਔਰ in the heart of the city Malerkotla, Patiala Ludhiana Jalandhar road ਤੇ ਡਿਫੈਂਸ ਦੀ ਲੈਂਡ ਅਸੀਂ 175 ਵਿੱਘੇ ਲੈਂਡ ਪਰਚੇਜ ਕੀਤੀ। ਉਹਦੇ ਲਈ ਬਹੁਤ ਲੰਬਾ ਪ੍ਰੋਸੀਜਰ ਸੀ, ਉਹ ਸਾਰਾ ਅਸੀਂ ਅਡਾਪਟ ਕਰਕੇ ਉਸ ਲੈਂਡ ਨੂੰ ਪ੍ਰਾਪਤ ਕਰਨ ਲਈ ਅਸੀਂ ਸਫਲਤਾ ਪ੍ਰਾਪਤ ਕੀਤੀ। ਉਸ ਤੋਂ ਬਾਅਦ ਜਿਹੜਾ ਸੈਂਟਰ ਗੌਰਮੈਂਟ ਦਾ ਦੂਜਾ ਪੜਾਅ ਸੀ, ਉਹ ਸੀ ਕਿ ਇਸ ਦੀ DPR report ਜਿਹੜੀ ਹੈ ਤਿਆਰ ਕਰਕੇ ਭੇਜੋ। ਜੇ ਉਹਨਾਂ ਨੇ ਰਿਕੁਆਇਰਮੈਂਟਸ ਦੀ ਸਾਨੂੰ ਕਾਪੀ ਭੇਜੀ। ਆਹ ਕਾਪੀ ਹੈ ਰਿਕੁਆਇਰਮੈਂਟਸ ਦੀ, ਵੀ ਆਹ ਸਾਰੀਆਂ ਕੰਡੀਸ਼ਨਸ ਜਿਹੜੀਆਂ ਨਾ, ਇਹ ਪੂਰੀਆਂ ਕਰਕੇ ਭੇਜੋ। ਅਸੀਂ ਇਹ ਸਾਰੀਆਂ ਕੰਡੀਸ਼ਨਸ ਉੱਪਰ ਵਾਲੇ ਦੀ ਕਿਰਪਾ ਨਾਲ ਪੂਰੀਆਂ ਕਰਕੇ ਉਹ ਭੇਜ ਦਿੱਤੀਆਂ ਨੇ। ਆਹ ਸਾਰਾ ਉਸ ਦਾ DPR report ਹੈ। ਕਹਿਣ ਦਾ ਭਾਵ ਇਹ ਹੈ ਕਿ ਹੁਣ ਮੈਡੀਕਲ ਕਾਲਜ ਬਣਨਾ ਜਿਹੜਾ ਹੈ, ਉਹ ਬਸ ਦਿਨਾਂ ਦੀ ਗੱਲ ਰਹਿ ਗਈ ਔਰ ਕੁਝ ਹੀ ਸਮੇਂ ਬਾਅਦ ਇਹ ਪ੍ਰਵਾਨਗੀ ਸਾਨੂੰ ਮਿਲ ਜਾਏਗੀ ਔਰ ਉਸ ਤੋਂ ਬਾਅਦ ਆਪਾਂ ਸਾਰੇ ਰਲ ਮਿਲ ਕੇ ਮੈਡੀਕਲ ਕਾਲਜ ਦੀ ਜਿਹੜੀ ਹੈ ਉਹ ਨੀਂਹ ਪੱਥਰ ਰੱਖਾਂਗੇ। ਔਰ ਮਲੇਰਕੋਟਲੇ ਦੀ ਇਸ ਇਤਿਹਾਸਕ ਧਰਤੀ ਤੇ ਮੈਡੀਕਲ ਕਾਲਜ ਬਣਨ ਦੇ ਨਾਲ ਕਿੰਨੀ ਡਿਵੈਲਪਮੈਂਟ ਹੋਣੀ ਹੈ, ਉਸ ਦਾ ਪਹਿਲਾਂ ਅੰਦਾਜ਼ਾ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਲੱਗਦਾ ਹੈ। ਇਹ ਬਹੁਤ ਵੱਡਾ ਪ੍ਰੋਜੈਕਟ ਸੀ, ਜਿਹਦੀ ਕਾਸਟ 320 ਕਰੋੜ ਤੋਂ ਵਧਾ ਕੇ ਹੁਣ 562 ਕਰੋੜ 68 ਲੱਖ ਹੋ ਚੁੱਕੀ ਹੈ। ਔਰ ਇੰਨਾ ਪੈਸਾ ਖਰਚਣਾ ਹੈ, ਇਹ 'ਚ ਹੋਰ ਜ਼ਿਆਦਾ ਵਾਧਾ ਕਰਾਇਆ ਸੀ। ਤੇ 5 ਸਾਲਾਂ ਦੇ ਦੌਰਾਨ ਦੇਖੋ, 100-100 ਸੀਟ ਹਰ ਸਾਲ ਦੀ ਹੋਣੀ ਹੈ। 5 ਸਾਲਾਂ ਦਾ ਕੋਰਸ ਹੈ, 5 ਸਾਲਾਂ 'ਚ 500 ਡਾਕਟਰ ਜਿਹੜਾ ਹੈ ਉਹ ਸਾਨੂੰ ਇਸ ਧਰਤੀ ਤੋਂ ਬਣਦਾ ਹੋਇਆ ਨਜ਼ਰ ਆਏਗਾ। ਜਿੱਥੇ ਇਸ ਪ੍ਰੋਜੈਕਟ ਨੂੰ ਇੱਥੇ ਤੱਕ ਲੈ ਕੇ ਆਉਣ 'ਚ ਪੰਜਾਬ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰਅੰਦੇਸ਼ੀ, ਉਹਨਾਂ ਦੀ ਮਿਹਨਤ, ਉਹਨਾਂ ਦੀ ਲਗਨ ਔਰ ਮਲੇਰਕੋਟਲੇ ਦੀ ਇਸ ਧਰਤੀ ਨਾਲ ਉਹਨਾਂ ਦਾ ਲਗਾਓ ਤੇ ਪਿਆਰ, ਉਸ ਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਸਾਨੂੰ ਲਗਾਤਾਰ ਮਿਲਦਾ ਰਿਹਾ ਔਰ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਤੁਹਾਡਾ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਮਿਲੇਗਾ, ਤਾਂ ਕਿ ਆਪਾਂ ਰਲ ਮਿਲ ਕੇ ਇਸ ਵੱਡੇ ਪ੍ਰੋਜੈਕਟ ਨੂੰ ਮਲੇਰਕੋਟਲੇ ਦੇ ਇਸ ਇਤਿਹਾਸਿਕ ਧਰਤੀ ਤੇ ਕਾਇਮ ਕਰ ਸਕੀਏ। ਵੀ ਵੱਡੇ ਪ੍ਰੋਜੈਕਟ ਨੂੰ ਪਾਇਆ ਤਕਮੀਲ ਤੱਕ ਪਹੁੰਚਾਉਣਾ ਬੜੀ ਹਿੰਮਤ, ਬੜੀ ਲਗਨ, ਬੜੀ ਮਿਹਨਤ ਦਾ ਕੰਮ ਹੋਇਆ ਕਰਦਾ ਹੈ।
ਕਿਉਂਕਿ ਹਮੇਸ਼ਾ ਉਹ ਇਨਸਾਨ ਜਾਂ ਉਹ ਸਰਕਾਰ ਹੀ ਆਪਣੀ ਮੰਜ਼ਿਲ ਤੇ ਪਹੁੰਚਦੀ ਹੈ ਜਿਹੜੀ ਕਿਸੇ ਵੀ ਟੀਚੇ ਨੂੰ ਮਿੱਥ ਕੇ ਲਗਾਤਾਰ ਉਸ ਦੀ ਪ੍ਰਾਪਤੀ ਲਈ ਸੰਘਰਸ਼ ਕਰਦੀ ਹੈ, ਜੱਦੋ-ਜਹਿਦ ਕਰਦੀ ਹੈ, ਕੋਸ਼ਿਸ਼ ਕਰਦੀ ਹੈ। ਕਈ ਵਿੱਚ ਮਾਯੂਸ ਕੁਨ ਮਰਹਲੇ ਵੀ ਆਉਂਦੇ ਹੁੰਦੇ ਨੇ, ਕਈ ਪਾਸੋਂ ਵਿਰੋਧ ਵੀ ਹੁੰਦੇ ਨੇ, ਪਰ ਉਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਏਮ ਨੂੰ, ਆਪਣੇ ਨਿਸ਼ਾਨੇ ਨੂੰ, ਆਪਣੇ ਮਕਸਦ ਨੂੰ ਮੱਦੇਨਜ਼ਰ ਰੱਖ ਕੇ ਅੱਗੇ ਵਧਣ ਵਾਲਾ ਸ਼ਖਸ ਹਮੇਸ਼ਾ ਕਾਮਯਾਬ ਹੁੰਦਾ ਹੈ। ਮੈਨੇ ਕਦੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਸਾਰਿਆਂ ਤੋਂ ਰਾਏ ਲੈਂਦੇ ਹਾਂ, ਜੋ ਵੀ ਆਉਂਦਾ ਹੈ ਹਰ ਇੱਕ ਦੀ ਗੱਲ ਸੁਣਦੇ ਹਾਂ ਔਰ ਹੱਤਲ ਮਕਦੂਰ ਕੋਸ਼ਿਸ਼ ਕਰਦੇ ਹਾਂ ਉਹਦਾ ਕੰਮ ਕੀਤਾ ਜਾਵੇ। ਸਾਰਿਆਂ ਨੂੰ ਮਾਣ ਸਤਿਕਾਰ, ਕਿਉਂਕਿ ਸਾਰੀ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਸੀ, ਇਹ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਉੱਪਰ ਵਾਲੇ ਦੀ ਕਿਰਪਾ ਨਾਲ ਦਵਾਈ ਸੀ। ਔਰ ਜੋ ਜੋ ਮੈਨੇ ਨਿਸ਼ਾਨੇ ਮਿੱਥੇ ਹੋਏ ਨੇ, ਭਾਵੇਂ ਮੈਡੀਕਲ ਕਾਲਜ ਦੀ ਗੱਲ ਹੋਵੇ, ਭਾਵੇਂ ESI hospital ਦੀ ਗੱਲ ਹੋਵੇ, ਇਹ ਜਿਹੜਾ ESI hospital ਵੀ ਬਣਨਾ ਹੈ ਮਲੇਰਕੋਟਲੇ 150 ਬਿਸਤਰ ਦਾ, ਉਹਦੇ ਲਈ ਵੀ ਮੈਂ ਪ੍ਰਪੋਜ਼ਲ ਤਿਆਰ ਕੀਤੀ ਸੀ। ਔਰ ਪ੍ਰਪੋਜ਼ਲ ਤਿਆਰ ਕਰਕੇ ਜਦੋਂ ਇੱਥੇ ਸੰਯਮ ਅਗਰਵਾਲ ਜੀ ਹੁੰਦੇ ਸੀ ਡਿਪਟੀ ਕਮਿਸ਼ਨਰ ਸਾਹਿਬ, ਉਦੋਂ ਅਸੀਂ ਇਹ ਪ੍ਰਪੋਜ਼ਲ ਜਿਹੜੀ ਸੀ ਸਬਮਿਟ ਕੀਤੀ ਸੀ ਔਰ CM ਸਾਹਿਬ ਨੂੰ। ਉਸ ਤੋਂ ਬਾਅਦ ਉੱਪਰ ਵਾਲੇ ਦੀ ਕਿਰਪਾ ਹੋਈ ਕਿ ਉਹ ਪ੍ਰਪੋਜ਼ਲ ਵੀ ਸਾਡੀ ਪਾਸ ਹੋਈ। ਉਹਨੇ ਆਪਾਂ ਲਹਿਰੇ ਗਾਗੇ ਤੋਂ ਲੈ ਕੇ ਲਹਿਰਾ ਗਾਗਾ, ਸੁਨਾਮ, ਸੰਗਰੂਰ, ਧੂਰੀ, ਮਾਲੇਰਕੋਟਲਾ, ਰਾਏਕੋਟ, ਖੰਨਾ, ਇਹ ਸੁਨਾਮ, ਇਹ ਪੂਰੇ ਇਲਾਕਿਆਂ 'ਚ ਕਿਤੇ ਵੀ ESI hospital ਨਹੀਂ ਹੈ, ਸਿਰਫ ਲੁਧਿਆਣੇ ਹੈ। ਔਰ ਇਹ 150 ਬੈੱਡ ਦਾ ਮਲੇਰਕੋਟਲੇ ਦੀ ਇਤਿਹਾਸਕ ਧਰਤੀ ਤੇ ESI hospital ਬਣਨ ਦੇ ਨਾਲ ਸਾਡੇ ਜਿੰਨੇ ਵੀ ਇੰਪਲਾਈਜ਼ ਹਨ, ਭਾਵੇਂ ਉਹ ਫੈਕਟਰੀਆਂ 'ਚ ਕੰਮ ਕਰਨ ਵਾਲੇ ਨੇ, ਭਾਵੇਂ ਉਹ ਸਰਕਾਰੀ ਮੁਲਾਜ਼ਮ ਨੇ, ਭਾਵੇਂ ਪ੍ਰਾਈਵੇਟ ਸੈਮੀ ਗੌਰਮੈਂਟ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਇਸ ਦਾ ਬਹੁਤ ਵੱਡਾ ਲਾਹਾ ਮਿਲੇਗਾ। ਔਰ ਇਹਦੇ ਲਈ ਵੀ ਅਸੀਂ ਲਗਭਗ 7.75 ਏਕੜ ਤੋਂ ਥੋੜ੍ਹੀ ਵੱਧ ਜਗ੍ਹਾ ਜਿਹੜੀ ਹੈ ਉਹ ਅਸੀਂ ਖਰੀਦ ਲਈ ਹੈ। ਡਿਫੈਂਸ ਲੈਂਡ ਇਸ ਮੈਡੀਕਲ ਕਾਲਜ ਦੇ ਨਾਲ ਹੀ ਹੈ। ਔਰ ਉਸ ਲੈਂਡ ਨੂੰ ਖਰੀਦਣ ਤੋਂ ਬਾਅਦ ਉਸ ਦੀ ਜਿਹੜੀ ਬਿਲਡਿੰਗ ਹੈ, ਉਹਦੀ ਕੰਸਟਰਕਸ਼ਨ ਬੜੀ ਜਲਦੀ ਸ਼ੁਰੂ ਹੋ ਜੂ। 200 ਕਰੋੜ ਰੁਪਏ ਦੇ ਨਾਲ ਉਹਦੀ ਕੰਸਟਰਕਸ਼ਨ ਸ਼ੁਰੂ ਹੋਣੀ ਹੈ।